ਹਾਂਜੀ, ਮੈਂ ਬਲਵਿੰਦਰ ਸਿੰਘ, ਤੁਹਾਡਾ ਸਾਰਿਆਂ ਦਾ ਮੇਰੇ ਇਸ YouTube channel ਗੱਲ ਤਜ਼ਰਬੇ ਦੀ ਵਿੱਚ ਸਵਾਗਤ ਹੈ। ਸੋ ਮੈਂ ਗੱਲ ਕਰਨੀ ਹੈ ਏਸੀ ਵਾਲੇ ਕਮਰੇ ਵਿੱਚ ਸੱਪ ਬਾਰੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗਰਮੀ ਦੇ ਦਿਨ ਚੱਲ ਰਹੇ ਨੇ ਤੇ ਗਰਮੀ ਵੀ ਬਹੁਤ ਹੈ। ਇਨਸਾਨਾਂ ਦੇ ਨਾਲ ਨਾਲ ਸਾਰੇ ਜੀਵ ਜੰਤੂ ਤੇ ਜਾਨਵਰਾਂ ਨੂੰ ਵੀ ਗਰਮੀ ਲੱਗਦੀ ਹੈ। ਇਸ ਮੌਸਮ ਵਿੱਚ ਇਹ ਵੀ ਠੰਡੀ ਜਗ੍ਹਾ ਭਾਲਦੇ ਨੇ ਰਹਿਣ ਲਈ। ਸੋ ਤੁਸੀਂ ਵੀ ਖਾਸ ਕਰਕੇ ਘਰਾਂ ਵਿੱਚ ਸਫਾਈ ਦਾ ਧਿਆਨ ਰੱਖਿਆ ਕਰੋ, ਜੋ ਕਿ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਮੈਂਬਰਾਂ ਲਈ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਮੇਰੀ ਇਹ ਗੱਲ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਆਹ ਇੱਕ ਵੀਡੀਓ ਜ਼ਰੂਰ ਦੇਖਿਓ। ਧੰਨਵਾਦ।
ਏਸੀ ਵਿੱਚ ਸੌਣ ਵਾਲਿਓ, ਹੋ ਜਾਓ ਸਾਵਧਾਨ, ਕਿਤੇ ਤੁਹਾਡੇ ਨਾਲ ਵੀ ਨਾ ਵਾਪਰ ਜਾਵੇ ਆਹ ਭਾਣਾ। ਵੀਡੀਓ ਦੇਖ ਕੇ ਉੱਡ ਜਾਣਗੇ ਹੋਸ਼। ਅਕਸਰ ਹੀ ਅੱਜ ਕੱਲ੍ਹ ਕੋਈ ਹੀ ਘਰ ਅਜਿਹਾ ਹੋਵੇਗਾ ਜਿਸ ਦੇ ਕਿ ਏਸੀ ਨਾ ਲੱਗਿਆ ਹੋਵੇ, ਪਰ ਹੁਣ ਇੱਕ ਏਸੀ ਵਾਲੇ ਕਮਰੇ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਬੈੱਡਾਂ ਤੇ ਪਏ ਗੱਦਿਆਂ ਦੇ ਹੇਠੋਂ ਸੱਪ ਫੜ ਰਿਹਾ ਏ। ਅਕਸਰ ਹੀ ਗਰਮੀ ਦੇ ਮੌਸਮ ਵਿੱਚ ਜ਼ਿਆਦਾਤਰ ਸੱਪ ਠੰਡੀਆਂ ਅਤੇ ਹਨੇਰੀਆਂ ਥਾਵਾਂ ਵੱਲ ਆਕਰਸ਼ਿਤ ਹੁੰਦੇ ਨੇ, ਪਰ ਇਸ ਘਰ ਦੀ ਕਹਾਣੀ ਸੁਣ ਕੇ ਹਰ ਕੋਈ ਹੋ ਗਿਆ ਹੈਰਾਨ, ਕਿਉਂਕਿ ਇਸ ਪਰਿਵਾਰ ਦਾ ਸਾਰਾ ਹੀ ਘਰ ਅਤੇ ਵਿਹੜਾ ਬਿਲਕੁਲ ਪੱਕਾ ਹੈ ਅਤੇ ਏਸੀ ਵਾਲੇ ਕਮਰੇ ਦਾ ਦਰਵਾਜ਼ਾ ਅਤੇ ਖਿੜਕੀਆਂ ਵੀ ਚੰਗੀ ਤਰ੍ਹਾਂ ਬੰਦ ਕਰੀਆਂ ਹੋਈਆਂ ਸੀ ਅਤੇ ਦਰਵਾਜ਼ੇ ਦੇ ਹੇਠਾਂ ਵੀ ਸੱਪ ਨੂੰ ਵੜਨ ਵਾਸਤੇ ਕੋਈ ਵੀ ਥਾਂ ਨਹੀਂ ਸੀ। ਪਰ ਫੇਰ ਵੀ ਇਹ ਸੱਪ ਕਿੱਥੋਂ ਅਤੇ ਕਿਵੇਂ ਆਇਆ, ਇਸ ਪਰਿਵਾਰ ਨੂੰ ਕੁਝ ਵੀ ਪਤਾ ਨਹੀਂ ਲੱਗਿਆ। ਇਸ ਸੱਪ ਦਾ ਪਤਾ ਉਦੋਂ ਲੱਗਿਆ ਜਦੋਂ ਕਮਰੇ ਦੀ ਸਾਫ਼ ਸਫਾਈ ਕਰੀ ਜਾ ਰਹੀ ਸੀ, ਜਿਸ ਤੋਂ ਬਾਅਦ ਸੱਪ ਫੜਨ ਵਾਲੇ ਨੂੰ ਬੁਲਾਇਆ ਗਿਆ। ਸੱਪ ਫੜਨ ਵਾਲਾ ਵੀ ਇਹ ਦੇਖ ਕੇ ਹੈਰਾਨ ਹੋ ਗਿਆ ਕਿ ਆਖਰ ਸੱਪ ਕਿੱਥੋਂ ਅਤੇ ਕਿਵੇਂ ਆਇਆ। ਸੋ ਤੁਸੀਂ ਵੀ ਆਪਣੇ ਘਰ ਅਤੇ ਕਮਰਿਆਂ ਦੀ ਸਮੇਂ-ਸਮੇਂ ਤੇ ਸਫਾਈ ਕਰਦੇ ਰਹੋ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।